ਜਥੇਬੰਦੀਆਂ ਦੇ ਸਿੱਖ ਬਣ ਗਏ ਆ ਆਪਾਂ ਪਿਆਰਿਓ। ਇਹ ਟਕਸਾਲੀ ਆ, ਇਹ ਅਖੰਡ ਕੀਰਤਨੀ ਆ, ਇਹ ਮਿਸ਼ਨਰੀ ਆ, ਇਹ ਆਪਾਂ ਨਹੀਂ ਬੁਲਾਉਣਾ ਇਹਨਾਂ ਨੂੰ, ਮੂੰਹ ਮੋੜ ਲੈਂਦੇ ਆ। ਪਰ ਸਾਡਾ ਗੁਰੂ ਦੱਸਾਂ ਕੀ ਕਹਿ ਰਿਹਾ? ਗੁਰੂ ਦੱਸਾਂ ਕੀ ਕਹਿ ਰਿਹਾ? ਆਪਾਂ ਸਿੱਖ ਕਿਹਦੇ ਆ? ਬੋਲੋ ਸੰਗਤੇ, ਕਿਹਦੇ ਸਿੱਖ ਆ? ਗੁਰੂ ਕਿਸੇ ਹੋਰ ਦੇ ਤਾਂ ਨਹੀਂ? ਕਿਹਦੇ ਸਿੱਖ ਆ? ਬੋਲੋ, ਬੋਲੋ। ਗੁਰੂ ਗ੍ਰੰਥ ਸਾਹਿਬ ਜੀ ਦੇ। ਮਹਾਰਾਜ ਬਾਣੀ ਚ ਕਹਿੰਦੇ ਨੇ, ਸਾਂਝ ਕੀਜੈ ਗੁਣੈ ਕੇਰੀ, ਛੋਡ ਅਵਗੁਣ ਚੱਲੀਐ। ਸਾਂਝ ਜੇ ਪਾਉਣੀ ਆ, always take good from people. ਘਾਟਾਂ ਤਾਂ ਸਾਡੇ ਸਾਰਿਆਂ ਵਿੱਚ ਆ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਇੱਕ ਗੁਰੂ ਆ, ਇੱਕ ਅਕਾਲ ਪੁਰਖ ਆ, that doesn't make mistakes, ਜਿਹੜੇ ਭੁੱਲਦੇ ਨਹੀਂ। ਬਾਕੀ ਆਪਾਂ ਸਾਰੇ ਭੁੱਲਦੇ ਆ। ਪਰ ਇੱਕ ਗੱਲ ਸੱਚੀ ਆ, ਭੁੱਲਦੇ ਆਪਾਂ ਹੋਵਾਂਗੇ, ਪਰ ਸਾਰਿਆਂ ਦੇ ਵਿੱਚ ਗੁਣ ਵੀ ਨੇ, ਗੁਣ ਵੀ ਨੇ। There's qualities within us all. ਅੱਜ ਕੱਲ ਆਪਾਂ ਦੱਸਾਂ ਕੀ ਕਰਦੇ ਆ? What we turn around and say, ਮੈਂ ਇੰਗਲਿਸ਼ ਵਿੱਚ ਹੀ ਕਹਿ ਦਿੰਦਾ, "I don't like you." This is what we say. ਮੈਂ ਤੈਨੂੰ ਪਸੰਦ ਨਹੀਂ ਕਰਦਾ। ਕਿਉਂ ਨਹੀਂ ਪਸੰਦ ਕਰਦਾ? ਕਿਉਂਕਿ ਤੂੰ ਸਾਡੇ ਜਥੇਬੰਦੀ ਦਾ ਨਹੀਂ, ਤੂੰ ਟਕਸਾਲ ਦਾ ਨਹੀਂ, ਤੂੰ ਅਖੰਡ ਕੀਰਤਨੀ ਜਥੇ ਦਾ ਨਹੀਂ। I don't like you. ਤੂੰ ਮਿਸ਼ਨਰੀ ਨਹੀਂ। I don't like you. ਤੂੰ ਨਾਨਕਸਰੀ ਨਹੀਂ। I don't like you. ਆਪਾਂ ਇਦਾਂ ਕਰ ਦਿੰਦੇ ਆ, ਮੈਂ ਤੈਨੂੰ ਪਸੰਦ ਨਹੀਂ ਕਰਦਾ। ਪਰ ਪਿਆਰਿਓ, ਗੁਰੂ ਦੇ ਸਿੱਖੋ, ਮਹਾਰਾਜ ਕੀ ਕਹਿੰਦੇ ਨੇ? ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਵੱਖੋ ਵੱਖਰੇ ਆਂ, we can have differences, ਵਖਰੇਵੇਂ ਹੋ ਸਕਦੇ ਨੇ ਸਾਡੇ, ਪਰ ਪਿਆਰਿਓ ਯਾਦ ਰੱਖਿਓ, ਸਾਹਿਬਜ਼ਾਦੇ ਕਚਹਿਰੀ 'ਚ ਖੜੇ ਸੀ, ਉਹਨਾਂ ਨੇ ਇਹ ਨਹੀਂ ਕਿਹਾ ਬਾਕੀ ਸ਼ਹੀਦ ਹੁੰਦੇ ਆ ਹੋ ਲੈਣ ਦੋ, ਕਿਉਂਕਿ ਆਪਾਂ ਉਹਨਾਂ ਨੂੰ ਪਸੰਦ ਨਹੀਂ ਕਰਦੇ, ਉਹ ਹੋਰ ਜਥੇ ਦੇ ਨਾਲ ਜੁੜੇ ਹੋਏ ਨੇ। ਸਾਹਿਬਜ਼ਾਦੇ ਨੇ ਇਹ ਗੱਲ ਕਹੀ ਸੀ? ਵਜੀਦੇ ਨੇ ਕਿਹਾ, ਸਾਹਿਬਜ਼ਾਦਿਓ, ਸਿੰਘ ਸ਼ਹੀਦ ਹੋ ਗਏ ਨੇ, ਚਮਕੌਰ ਗੜ੍ਹੀ 'ਚ ਜੰਗ ਹੋਇਆ, ਸਿੰਘ ਸ਼ਹੀਦ ਹੋ ਗਏ, ਤੁਹਾਡਾ ਪਿਓ ਵੀ ਸ਼ਹੀਦ ਹੋ ਗਿਆ, ਵੱਡੇ ਤੁਹਾਡੇ ਭਰਾ ਵੀ ਸ਼ਹੀਦ ਹੋ ਗਏ। We've killed them, ਮਾਰ ਦਿੱਤੇ ਆਪਾਂ ਉਹਨਾਂ ਨੂੰ। ਸਾਹਿਬਜ਼ਾਦਿਆਂ ਨੇ ਇਹ ਤਾਂ ਜ਼ਰੂਰ ਕਿਹਾ ਕਿ ਉਹ ਮਾਰੇ ਨਹੀਂ ਗਏ, ਸਾਡੇ ਵੱਡੇ ਭਰਾ, ਸਾਡੇ ਭਰਾ ਉਹ ਸ਼ਹੀਦ ਹੋਏ ਨੇ, ਮਾਰੇ ਨਹੀਂ ਗਏ। ਇਹ ਭੁਲੇਖੇ ਨਾਲ ਵੀ ਨਾ ਕਹੀਂ। Don't even mistaken yourself. ਉਹ ਮਾਰੇ ਨਹੀਂ ਗਏ, ਸਾਡੇ ਭਰਾ ਸ਼ਹੀਦ ਹੋ ਗਏ। ਜੇ ਆਪਾਂ ਹੁੰਦੇ ਅੱਜ ਕੱਲ, ਆਪਾਂ ਕਹਿਣਾ ਸੀ ਉਹ ਸਾਡੇ ਜਥੇਬੰਦੀ ਦਾ ਨਹੀਂ, ਉਹ ਆਪੇ ਸੰਭੂਗੇ, ਕੋਈ ਨਾ। We don't like you ਕਿਉਂਕਿ ਤੂੰ ਸਾਡੇ ਜਥੇਬੰਦੀ ਦਾ ਨਹੀਂ। ਹੁਣ ਪਿਆਰਿਓ, ਸੱਚ ਜਾਣਿਓ, ਇੱਕ ਗੱਲ ਮੈਂ ਇੱਥੇ ਹੋਰ ਕਹਿ ਦਿਆਂ, ਜੇ ਕੋਈ ਜਿਹਦੇ ਨਾਲ ਸਾਡਾ ਪਿਆਰ ਨਾ ਕੋਈ ਹੋਵੇ, ਹਨਾ, ਜੇ ਆਪਾਂ ਕਿਸੇ ਨੂੰ ਪਸੰਦ ਨਾ ਕਰੀਏ। It's true, if we don't like someone, ਮੈਂ ਇੰਗਲਿਸ਼ ਵਿੱਚ ਵੀ ਕਹਿ ਰਿਹਾ, ਸਾਡੇ ਨੌਜਵਾਨ ਭਰਾ ਭੈਣਾਂ ਵੀ ਪਹੁੰਚੀਆਂ, so I want to translate it in Punjabi and in English. ਜਿਹਦੇ ਨਾਲ ਪਿਆਰ ਨਾ ਹੋਵੇ ਪਿਆਰਿਓ, ਆਪਾਂ ਉਹਦੀ ਗੱਲ ਵੀ ਪਸੰਦ ਨਹੀਂ ਕਰਾਂਗੇ। ਸਹੀ ਆ ਕਿ ਨਹੀਂ? ਬੋਲੋ। ਸਹੀ ਆ ਸੰਗਤੇ? ਬੋਲੋ। ਜਿਹਨੂੰ ਆਪਾਂ ਨਫ਼ਰਤ ਬਹੁਤ ਕਰਦੇ ਆ, ਜਿਹਨੂੰ ਆਪਾਂ ਹੇਟ ਕਰਦੇ ਆ, ਹੇਟ ਬਹੁਤ ਮਾੜੀ ਵਰਡ ਆ, ਹੇਟ, ਨਫ਼ਰਤ ਕਰਨੀ, it's a horrible word. ਪਰ ਜਿਹਨੂੰ ਆਪਾਂ ਹੇਟ ਕਰੀਏ, ਆਪਾਂ ਉਹਦੀ ਗੱਲ ਵੀ, ਸੰਗਤੇ ਬੋਲੋ, ਗੱਲ ਵੀ ਨਹੀਂ ਪਸੰਦ, ਬੋਲੋ ਬੋਲੋ, ਨਹੀਂ ਕਰਨੀ। The person we hate, we will not even like if they say something. ਭਾਵੇਂ ਚੰਗੀ ਵੀ ਗੱਲ ਹੋਵੇ, ਸਾਨੂੰ ਤਾਂ ਵੀ ਚੰਗੀ ਨਹੀਂ ਲੱਗਣੀ, ਕਿਉਂਕਿ ਆਪਾਂ ਉਹਨੂੰ ਪਸੰਦ ਨਹੀਂ ਕਰਦੇ, because we hate the person. ਭਾਵੇਂ ਕੋਈ ਡਿਫਰੈਂਟ ਜਥੇਬੰਦੀ ਦਾ ਹੋਵੇ, ਜੇ ਆਪਾਂ ਉਹਨਾਂ ਨੂੰ ਪਸੰਦ ਨਹੀਂ ਕਰਦੇ, ਆਪਾਂ ਉਹਨਾਂ ਦੀ ਗੱਲ ਵੀ ਪਸੰਦ ਨਹੀਂ ਕਰਨੀ। ਜੇ ਕੋਈ ਆਪਣਾ ਹੋਵੇ, ਉਹਦੀ ਗੱਲ ਮਾੜੀ ਵੀ ਹੋਵੇ, ਉਹਦੀ ਗੱਲ ਬੈਡ ਵੀ ਹੋਵੇ, ਚੰਗੀ ਵੀ ਨਾ ਹੋਵੇ ਗੱਲ, ਉਹ ਆਪਣਾ, ਉਹਦੀ ਗੱਲ ਸਾਨੂੰ ਚੰਗੀ ਲੱਗਦੀ ਆ। ਆਖੋ ਸਤਨਾਮ। ਕਿਉਂ? ਕਿਉਂਕਿ ਉਹ ਆਪਣਾ, ਉਹ ਆਪਣਾ। ਆਪਣਿਆਂ ਦੀ ਗੱਲ ਭਾਵੇਂ ਮਾੜੀ ਵੀ ਹੋਵੇ, ਚੰਗੀ ਲੱਗੇਗੀ। ਜਿਹਨੂੰ ਆਪਾਂ ਹੇਟ ਕਰੀਏ, ਉਹਦੀ ਗੱਲ ਚੰਗੀ ਵੀ ਸਾਨੂੰ ਮਾੜੀ ਲੱਗੂਗੀ। ਪਰ ਪਿਆਰਿਓ, ਜੇ ਆਪਾਂ ਇਦਾਂ ਕਰ ਰਹੇ ਹਾਂ, ਫਿਰ ਇਹਦਾ ਮਤਲਬ ਇਹ ਹੋਇਆ ਕਿ ਗੁਰੂ ਦੇ ਸਿਧਾਂਤਾਂ ਤੇ ਨਹੀਂ ਤੁਰ ਰਹੇ। ਠੀਕ ਆ ਕਿ ਨਹੀਂ ਪਿਆਰਿਓ? ਬੋਲੋ, ਬੋਲੋ, ਬੋਲੋ। Am I wrong? ਜੇ ਮੈਂ ਰੋਂਗ ਆ, ਕਹਿ ਦੋ ਮੈਂ ਗਲਤ ਹਾਂ। ਹੁਣ ਮੇਰੀ ਗੱਲ ਮੰਨਿਓ, ਗੁਰੂ ਕਹਿ ਰਿਹਾ ਕਿ ਗੁਣਾਂ ਦੀ ਸਾਂਝ ਪਾ, take qualities from people, 'cause ਜੇ ਆਪਾਂ ਲੱਭੀਏ ਪਰਫੈਕਟ ਬੰਦਾ, ਕੋਈ ਪਰਫੈਕਟ ਨਹੀਂ ਹੈ ਦੁਨੀਆ ਤੇ। ਜੇ ਪਰਫੈਕਟ ਹੈ ਤਾਂ ਸਾਡਾ ਗੁਰੂ, ਗੁਰੂ ਗ੍ਰੰਥ ਸਾਹਿਬ ਜੀ, ਤਾਂ ਅਕਾਲ ਪੁਰਖ ਵਾਹਿਗੁਰੂ ਪਰਫੈਕਟ ਨੇ। Everyone has downfalls, everyone has bad qualities within them. ਪਰ ਪਿਆਰਿਓ, ਲੋਕਾਂ ਦੇ ਔਗਣ ਕੀ ਵੇਖਣੇ ਨੇ? ਜੇ ਵੇਖਣੇ ਆ, ਆਪਣੇ ਅੰਦਰ ਝਾਤੀ ਮਾਰ ਕੇ ਵੇਖ ਲਓ, ਬੜੇ ਔਗਣ ਨੇ। ਐਂਡ ਗੁਰੂ ਸਾਡਾ ਦੱਸਾਂ ਕੀ ਕਰਦਾ ਆ? ਗੁਰੂ ਗ੍ਰੰਥ ਸਾਹਿਬ ਜੀ ਡਸ ਦਿਸ. ਜਿਹੜੀ ਆਪਾਂ ਕਹਿੰਦੇ ਆ ਨਾ, "I don't like you," ਮਹਾਰਾਜ ਕਹਿੰਦੇ ਆ, ਲੋਕਾਂ ਨੂੰ ਨਾ ਕਹਿ, ਤੂੰ ਆਪਣੇ ਆਪ ਨੂੰ ਕਹਿ। Don't say, "I don't like you," ਮੈਂ ਤੈਨੂੰ ਪਸੰਦ ਨਹੀਂ ਕਰਦਾ। ਲੋਕਾਂ ਵੱਲ ਉਂਗਲ ਕਰਕੇ ਕਹਿ ਦਿੰਦੇ ਆ, "I don't like you," ਮੈਂ ਤੈਨੂੰ ਪਸੰਦ ਨਹੀਂ ਕਰਦਾ। ਆਪਣੇ ਵੱਲ ਉਂਗਲ ਕਰਕੇ ਕਹਿ, ਇੱਕ ਉਂਗਲ ਕਰਨ ਵਾਲਿਆ, ਤਿੰਨ ਉਂਗਲਾਂ ਤੇਰੇ ਤੇ ਆ ਰਹੀਆਂ। ਆਪਣਾ ਮੂਲ ਪਛਾਣ, ਤੂੰ ਆਪਣੇ ਅੰਦਰ ਝਾਤੀ ਮਾਰ ਕੇ ਵੇਖ। ਏ ਸਰੀਰਾ ਮੇਰਿਆ, ਇਸ ਜੱਗ ਮੈਂ ਆਇ ਕੈ, ਕਿਆ ਤੁਧ ਕਰਮ ਕਮਾਇਆ। O body, by coming into this world, what have you done? ਆਪਣੇ ਆਪ ਨੂੰ ਕਹਿ, "I don't like you."
ਆਪਣੇ ਆਪ ਨੂੰ ਕਹਿ, ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ, ਬੋਲੋ ਬੋਲੋ, ਤਉ ਮੁਖ ਚੋਟਾਂ ਖਾਏਗਾ। I don't like you, ਆਪਣੇ ਆਪ ਨੂੰ ਕਹਿ। ਲੋਕਾਂ ਨੂੰ ਆਪਾਂ ਝੱਟ ਕਹਿ ਦਿੰਦੇ ਆ। ਸਾਹਿਬਜ਼ਾਦੇ ਕਚਹਿਰੀ 'ਚ ਖੜੇ ਵੀ ਰਹੇ ਤਾਂ ਫਿਰ ਵੀ ਫਤਿਹ ਬੁਲਾਈ। ਮੇਰੀ ਹੱਥ ਜੋੜ ਕੇ ਬੇਨਤੀ ਆ, ਜਦੋਂ ਸਿੰਘ ਸਿੰਘ ਨੂੰ ਮਿਲੇ, ਭੈਣ ਭੈਣ ਨੂੰ ਮਿਲੇ, ਸਿੰਘ ਭੈਣ ਨੂੰ ਮਿਲੇ, ਭੈਣ ਸਿੰਘ ਨੂੰ ਮਿਲੇ, whenever meeting each other, greeting each other, when a sister meets a Singh, a brother, and a brother meets the sister, ਜਰੂਰ ਹੱਥ ਜੋੜ ਕੇ ਗੱਜ ਕੇ ਆਖਿਆ ਕਰੋ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਇਹ ਸਾਡੀ ਮੀਟਿੰਗ ਗ੍ਰੀਟਿੰਗ ਆ।
ਖਾਲਸਾ, ਫਤਿਹ।
ਇਦਾਂ ਮਿਲੀਦਾ ਇੱਕ ਦੂਏ ਨੂੰ, ਭਰਾਵਾਂ ਭਰਾਵਾਂ ਨੂੰ ਮਿਲੀਦਾ, ਭੈਣਾਂ ਨੂੰ ਇਦਾਂ ਮਿਲੀਦਾ। ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਾਡਾ ਗੁਰੂ ਵੱਡਾ, ਆਪਾਂ ਸਾਰੇ ਇੱਕ ਆ। ਆਖੋ ਸਤਨਾਮ We're all one.
ਸ੍ਰੀ ਵਾਹਿਗੁਰੂ।